ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਹੁਣ ਮੈਂ ਆਪਾਂ ਨਾ ਇੱਕ ਭੈਣ ਦਾ, ਪਟਿਆਲੇ ਤੋਂ ਨੇ ਭੈਣ, ਉਹਨਾਂ ਦਾ ਇੱਕ ਸੀਰਮ ਤੇ ਇੱਕ ਤੇਲ ਰੈਡੀ ਕੀਤਾ। ਤੇਲ ਬਿਲਕੁਲ ਰੈਡੀ ਕੀਤਾ ਪਿਆ, ਆਹ ਬੋਟਲ ਭਰੀ ਹੋਈ ਹੈ ਇੱਕ ਲੀਟਰ ਵਾਲੀ, ਠੀਕ ਹੈ ਜੀ। ਤੇ ਇਹ ਹੈਗਾ ਜੀ ਆਪਣਾ ਸੀਰਮ। ਸੀਰਮ ਨੂੰ ਮੈਂ ਪਾ ਰਹੀ ਹਾਂ ਬੋਟਲ ਦੇ ਵਿੱਚ। ਹੁਣ ਦੋਨੋਂ ਚੀਜ਼ਾਂ ਜਾ ਰਹੀਆਂ ਨੇ ਭੈਣ ਕੋਲ। ਲਓ ਜੀ, ਬੋਟਲ ਭਰ ਗਈ ਹੈ ਪੂਰੀ ਤੇ ਢੱਕਣ ਲਾ ਦਈਏ ਇਹਦਾ। ਹੁਣ ਮੈਂ ਦੇਖਦੀ ਹਾਂ ਜੀ, ਪਹਿਲੀ ਵਾਰ ਭੇਜ ਰਹੇ ਹਾਂ ਆਪਾਂ। ਆਰਡਰ ਆਪਣੇ ਕੋਲੇ ਹੋਰ ਆਏ ਪਏ ਨੇ, ਕਿੰਨੇ ਹੀ ਆਰਡਰ ਆਏ ਪਏ ਨੇ, ਚਾਰ ਪੰਜ। ਤੇ ਬਸ ਮੈਂ ਫਸਟ ਟਾਈਮ ਭੇਜ ਰਹੀ ਹਾਂ, ਭੇਜ ਕੇ ਦੇਖਦੇ ਹਾਂ ਆਪਾਂ, ਸੁੱਖ ਸਾਂਦ ਨਾਲ ਪਹੁੰਚ ਜੇ ਤੇ ਫਿਰ ਆਪਾਂ ਅੱਗੇ ਤੋਂ ਆਰਡਰ ਲੈ ਸਕਦੇ ਹਾਂ। ਪਰ ਔਖਾ ਬਹੁਤ ਹੈ ਜੀ ਕੰਮ, ਐਡਾ ਸੌਖਾ ਨਹੀਂ ਹੈ, ਕਿਉਂਕਿ ਇਹ ਨਾ ਬੋਟਲਸ ਲੈ ਕੇ ਆਉਣੀਆਂ ਤਾਂ ਹੁਣ ਮੈਂ ਦੋ ਮਸਾਂ ਹੀ ਘਰੋਂ ਕੱਢੀਆਂ ਨੇ ਪੁਰਾਣੀਆਂ ਪੁਰਾਣੀਆਂ ਜਿਹੀਆਂ। ਬੋਟਲ ਮੈਨੂੰ ਮਿਲੀ ਨਹੀਂ ਹੈਗੀ, ਬੋਟਲਸ ਲੈ ਕੇ ਆਉਣੀਆਂ, ਫਿਰ ਆ ਪੈਕਿੰਗ ਲਈ ਡੱਬਾ ਚਾਹੀਦਾ। ਇਹ ਆਪਣੇ ਕੋਲੇ ਤਾਂ ਇਹ ਜਿਹੜਾ ਆਪਣਾ ਉਹ ਸੀਗਾ ਚੌਪਰ ਜਿਹਾ ਸੀਗਾ, ਉਹਦੇ ਵਾਲਾ ਹੀ ਆਪਾਂ ਯੂਜ਼ ਕਰ ਲਿਆ ਹੁਣ ਤੇ, ਪਰ ਡੱਬਾ ਵੀ ਲੈ ਕੇ ਆਉਣਾ ਪਊਗਾ। ਕਈ ਸਮਾਨ ਇਕੱਠੇ ਕਰਨੇ ਪੈਂਦੇ ਨੇ, ਫਿਰ ਇਹਨਾਂ ਦੀ ਪੈਕਿੰਗ ਕਰਨੀ ਕਿ ਡੁੱਲ ਨਾ ਜਾਵੇ। ਉਸ ਤੋਂ ਬਾਅਦ ਹੁਣ ਇਹਨਾਂ ਦੀ ਪੈਕਿੰਗ ਹੈ ਜਿਹੜੀ, ਉਹ ਵੀ ਥੋੜ੍ਹੀ ਜਿਹੀ ਟਫ ਹੈ ਕੰਮ, ਕਿਉਂਕਿ ਲਿਕੁਇਡ ਹੈ ਨਾ, ਲਿਕੁਇਡ ਦੀ ਥੋੜ੍ਹੀ ਜਿਹੀ ਜ਼ਿਆਦਾ ਜ਼ਿੰਮੇਵਾਰੀ ਹੋ ਜਾਂਦੀ ਹੈ। ਦੇਖਦੀ ਹਾਂ ਜੀ ਕਿਵੇਂ ਪਹੁੰਚਦਾ, ਸੁੱਖ ਸਾਂਦ ਨਾਲ ਪਹੁੰਚ ਜੇ ਬਸ। ਬਸ ਮੈਂ ਨਾ ਭੈਣਾਂ ਨੂੰ ਇਹ ਕਿਹਾ ਸੀ ਵੀ ਕਾਹਲੀ ਨਾ ਕਰਿਆ ਕਰੋ, ਕਿਉਂਕਿ ਮੇਰੇ ਤੋਂ ਕਾਹਲੀ 'ਚ ਕੰਮ ਨਹੀਂ ਹੋਣਾ ਹੈਗਾ। ਵੀ ਇੰਨਾ ਟਾਈਮ ਮੇਰੇ ਕੋਲ ਬਹੁਤ ਜ਼ਿਆਦਾ ਨਹੀਂ ਹੁੰਦਾ ਹੈਗਾ ਕਿ ਮੈਂ ਬਹੁਤ ਕਾਹਲੀ ਦੇ ਵਿੱਚ ਤੁਹਾਡਾ ਸਮਾਨ ਫਟਾਫਟ ਰੈਡੀ ਕਰਦਾ, ਟਾਈਮ ਲੱਗਦਾ ਹੈ। ਚੱਲ ਨਹੀਂ ਭੈਣ ਨੇ ਵਿਚਾਰੀ ਨੇ ਦੁਬਾਰਾ ਨਹੀਂ ਪੁੱਛਿਆ, ਅੱਜ ਪੁੱਛਿਆ ਸੀਗਾ ਤੇ ਅੱਜ ਆਪਾਂ ਉਹਨਾਂ ਨੂੰ ਕਿਹਾ ਵੀ ਚੱਲ ਕੋਈ ਨਾ, ਤੁਹਾਡਾ ਜਲਦੀ ਭੇਜ ਦਿੰਦੇ ਹਾਂ। ਤੇ ਇਸ ਤਰ੍ਹਾਂ ਕਰਕੇ ਆਪਾਂ ਨੂੰ ਇਹਨੂੰ ਬੰਦ ਕਰਨਾ ਪਊ ਚੰਗੀ ਤਰ੍ਹਾਂ।
ਮੈਨੂੰ ਥੋੜਾ ਜਿਹਾ ਡਰ ਲੱਗ ਰਿਹਾ ਲਿਕੁਇਡ ਭੇਜਣ ਤੋਂ, ਪਰ ਜਿਨ੍ਹਾਂ ਲਈ ਜਾ ਰਿਹਾ ਉਹਨਾਂ ਨੇ ਮੈਨੂੰ ਕਿਹਾ ਵੀ ਚਲਿਆ ਜਾਂਦਾ, ਮੈਂ ਉਹਨਾਂ ਦੇ ਪਿੱਛੇ ਲੱਗ ਕੇ ਕੰਮ ਕੀਤਾ। ਇਹ ਦੇਖੀ ਜਾਊਗੀ ਫਿਰ ਕੀ ਬਣੂਗਾ ਹੁਣ। ਲਓ ਜੀ, ਅਖਬਾਰ ਵੀ ਆਪਾਂ ਤਾਂ ਕਿੰਨੇ ਹੀ ਸਾਰੇ ਚੱਕਤੇ। ਕੰਮ ਨਾ ਜੀ ਕੋਈ ਵੀ ਸੌਖਾ ਨਹੀਂ ਹੈਗਾ। ਇਹ ਮੈਂ ਭੈਣਾਂ ਲਈ ਤਾਂ ਬਣਾ ਦਿੰਦੀ ਆ ਕਿ ਉਹ ਜ਼ਿਆਦਾ ਕਹਿਣ ਲੱਗ ਜਾਂਦੀਆਂ ਨੇ, ਅਦਰਵਾਈਜ਼ ਮੇਰੇ ਕੋਲੇ ਕਿੱਥੇ ਟਾਈਮ ਹੈ ਜੀ ਇਹਨਾਂ ਕੰਮਾਂ ਲਈ, ਬਿਲਕੁਲ ਵੀ ਨਹੀਂ ਹੈਗਾ। ਪੈਕਿੰਗ ਹੀ ਬੜੀ ਔਖੀ ਹੈ ਜੀ ਇਹਦੇ ਤੇ, ਪੈਕਿੰਗ ਤੇ ਬੜਾ ਟਾਈਮ ਲੱਗਦਾ। ਲਓ ਜੀ, ਇੱਕ ਵਾਰ ਤਾਂ ਆਪਾਂ ਕਰਤਾ ਇਹਨੂੰ ਬੰਦ, ਤੇ ਹੁਣ ਮੈਂ ਨਾ ਇੱਥੇ ਇਹਦੇ ਸੈਲੋ ਟੇਪ ਵਗੈਰਾ ਲਾ ਦੂੰਗੀ। ਲਓ ਜੀ, ਇਹਦੇ ਆਪਾਂ ਸੈਲੋ ਟੇਪ ਲਾ ਦਾਂਗੇ ਇੱਥੇ, ਔਰ ਨੀਚੇ ਵੀ ਚੰਗੀ ਤਰ੍ਹਾਂ ਬੰਦ ਕਰ ਦਾਂਗੇ ਇਹਨੂੰ ਤਾਂ ਕਿ ਇਹ ਹਿੱਲੇ ਨਾ ਬਿਲਕੁਲ ਵੀ, ਨੀਚੋਂ ਵੀ ਨਾ ਹਿੱਲੇ ਇਹ। ਤੇ ਪਰਮਾਤਮਾ ਦਾ ਨਾਮ ਲੈ ਕੇ ਮੈਂ ਭੇਜ ਦੂੰਗੀ, ਬਾਕੀ ਤਾਂ ਰੱਬ ਜਾਣੇ ਕੀ ਬਣਦਾ। ਤੇ ਫਿਰ ਕੱਲ ਨੂੰ ਚੰਗੀ ਤਰ੍ਹਾਂ ਉੱਪਰੋਂ ਇਹਨੂੰ ਰੈਪ ਕਰਾਂਗੇ, ਉੱਪਰ ਇਹਦਾ ਐਡਰੈਸ ਲਿਖਾਂਗੇ। ਤੇ ਹੁਣ ਜਿੰਨ ਇੰਨਾ ਕੁ ਕੰਮ ਕਰਤਾ, ਵੱਡਾ ਕੰਮ ਇਹੀ ਸੀਗਾ ਜੀ। ਤੇ ਹੁਣ ਉਸ ਤੋਂ ਬਾਅਦ ਤਾਂ ਕੰਮ ਛੋਟਾ ਹੈਗਾ, ਸੈਲੋ ਟੇਪ ਲਾਉਂਗੀ। ਸੈਲੋ ਟੇਪ ਹੁਣ ਮੈਨੂੰ ਲੱਗਦਾ ਮੇਰੇ ਕੋਲ ਹੋਣੀ ਵੀ ਨਹੀਂ ਹੈਗੀ ਘਰੇ, ਸ਼ਾਪ ਤੇ ਹੀ ਹੋਊਗੀ। ਕੱਲ ਨੂੰ ਉੱਥੋਂ ਲਿਆ ਕੇ ਤੇ ਇਹਨੂੰ ਚੰਗੀ ਤਰ੍ਹਾਂ ਰੈਪ ਕਰੂੰਗੀ। ਆਪਣਾ ਪਾਰਸਲਾਂ ਵਾਲੇ ਜਿਹੜੇ ਲਿਫਾਫੇ ਨਹੀਂ ਹੁੰਦੇ ਵੱਡੇ, ਦੇਖਦੀ ਹਾਂ ਉਹ ਤਾਂ ਸ਼ਾਇਦ ਮੈਨੂੰ ਮਿਲ ਜਾਣਗੇ ਘਰੋਂ, ਮੈਂ ਦੇਖ ਕੇ ਲੱਭ ਕੇ ਲਿਆਉਂਗੀ। ਆਪਾਂ ਇਹਦੇ 'ਚ ਪਾ ਕੇ ਦੇਖਦੇ ਹਾਂ ਸਹੀ ਆਉਂਦਾ ਕਿ ਨਹੀਂ ਆਉਂਦਾ ਇਹਦੇ 'ਚ। ਪ੍ਰੋਪਰ ਤਾਂ ਆਪਾਂ ਕੱਲ ਨੂੰ ਪੈਕਿੰਗ ਕਰਾਂਗੇ, ਪਰ ਇਹਦੇ ਵਿੱਚ ਸਹੀ ਆ ਜਾਊਗਾ ਮੈਨੂੰ ਲੱਗਦਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਇਹਦੀ ਪੈਕਿੰਗ ਕਰ ਦਾਂਗੇ। ਇੱਥੇ ਐਡਰੈਸ ਆ ਜਾਊਗਾ ਇਹਦਾ, ਤੇ ਇਦਾਂ ਭੇਜ ਦਾਂਗੇ ਲਿਕੁਇਡ ਆਪਾਂ, ਠੀਕ ਹੈ। ਇਹਦੇ 'ਚ ਵੀ ਨਾ ਮੈਂ ਨੀਚੇ ਅਖਬਾਰ ਵਗੈਰਾ ਲਾਉਂਗੀ, ਨਹੀਂ ਤਾਂ ਫਿਰ ਵੀ ਇਹਨੇ ਮੈਨੂੰ ਲੱਗਦਾ ਇਹਦਾ ਫਟਣ ਦੀ ਸੰਭਾਵਨਾ ਹੈਗੀ ਹੈ ਲਿਫਾਫੇ ਦੀ। ਚਲੋ ਜੀ, ਇੱਕ ਵਾਰ ਮੈਂ ਇਹਨੂੰ ਇਦਾਂ ਹੀ ਰੱਖਦੀ ਹਾਂ ਇੱਥੇ, ਬਾਕੀ ਕੰਮ ਆਪਾਂ ਕਰਾਂਗੇ ਕੱਲ ਨੂੰ। ਕੁਛ ਕੰਮ ਆਪਾਂ ਕਰਤਾ, ਜ਼ਿਆਦਾ ਵੱਡਾ ਕੰਮ ਸੀਗਾ ਜੀ ਇਹ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ। ਲਓ ਜੀ, ਤੇਲ ਦਾ ਆਪਾਂ ਅੱਧਾ ਪਚੱਧਾ ਜਿਹਾ ਕੰਮ ਕਰਿਆ ਹੁੰਦਾ, ਅੱਧੇ ਤੋਂ ਜ਼ਿਆਦਾ ਹੀ ਕਰਿਆ ਹੁੰਦਾ, ਥੋੜਾ ਰਹਿ ਗਿਆ ਹੁਣ, ਕੱਲ ਕੱਲ ਦਾ ਰਹਿ ਗਿਆ ਤੇ ਫਿਰ ਆਪਾਂ ਕਰ ਦਾਂਗੇ। ਹੁਣ ਬਾਕੀ ਜਿਹੜੇ ਵੀ ਚਾਰ ਪੰਜ ਆਰਡਰ ਆਏ ਹੋਏ ਨੇ ਨਾ, ਉਹ ਹੁਣ ਇੱਕ ਦਿਨ ਬੁਲਾਵਾਂਗੇ ਆਪਾਂ ਛੁੱਟੀ ਵਾਲੇ ਦਿਨ, ਤੇ ਫਿਰ ਸਾਰਿਆਂ ਦੇ ਇਕੱਠੇ ਪੈਕ ਕਰਕੇ ਭੇਜਾਂਗੇ। ਬਹੁਤ ਔਖਾ ਕੰਮ ਹੈ ਜੀ, ਪਲੀਜ਼ ਤੁਸੀਂ ਆਪ ਹੀ ਬਣਾ ਲਿਆ ਕਰੋ। ਭੇਜਣੇ ਵਾਲੇ ਔਖੇ ਆ, ਬਣਾਉਣਾ ਮੈਨੂੰ ਲੱਗਦਾ ਫਿਰ ਵੀ ਹਜੇ ਸੌਖਾ ਹੈ, ਪਰ ਭੇਜਣਾ ਪੈਕ ਕਰਕੇ ਬਹੁਤ ਜ਼ਿਆਦਾ ਔਖਾ ਹੈ। ਜੇ ਤੁਸੀਂ ਆਪ ਲਿਜਾ ਸਕਦੇ ਹੋ ਤਾਂ ਬਹੁਤ ਅੱਛੀ ਗੱਲ ਹੈਗੀ ਹੈ, ਫਿਰ ਸਾਨੂੰ ਸੌਖਾ ਹੋ ਜਾਊਗਾ। ਤੇ ਚਲੋ ਜਿਨ੍ਹਾਂ ਦੀ ਮਜਬੂਰੀ ਹੈਗੀ ਆ, ਭੇਜਣਾ ਹੀ ਭੇਜਣਾ ਹੈ ਇੱਧਰ ਉੱਧਰ, ਤਾਂ ਉਹ ਭੇਜਣਾ ਪੈਂਦਾ, ਪਰ ਤੁਹਾਨੂੰ ਵੀ ਪਤਾ ਹੈ ਹਨਾ ਕਿੰਨਾ ਕੁ ਸਮਾਨ ਇਕੱਠਾ ਕਰਨਾ ਪੈਂਦਾ, ਔਖਾ ਹੋ ਜਾਂਦਾ ਬਹੁਤ ਜ਼ਿਆਦਾ। ਚਲੋ ਕੋਈ ਗੱਲ ਨਹੀਂ ਜੀ, ਜਿਨ੍ਹਾਂ ਦੇ ਹੁਣ ਆਰਡਰ ਹੈਗੇ ਨੇ ਉਹ ਤਾਂ ਭੁਗਤਾਉਣੇ ਪੈਣੇ ਨੇ, ਤੇ ਬਾਕੀ ਦੇ ਫਿਰ ਦੇਖਾਂਗੇ। ਤੇ ਮੈਂ ਹੁਣ ਤੁਹਾਨੂੰ ਤੁਹਾਡੇ ਨਾਲ ਗੱਲ ਜਿਹੜੀ ਕਰਨੀ ਸੀ ਅਗਲੀ ਹੈ ਨਾ, ਕਿ ਆਪਾਂ ਨੂੰ ਨਾ ਆਲੇ ਦੁਆਲੇ ਬਾਰੇ ਵੀ ਥੋੜੀ ਜਿਹੀ ਜਾਣਕਾਰੀ ਰੱਖਣੀ ਚਾਹੀਦੀ ਹੈ। ਤੇ ਜਿਵੇਂ ਆਪਾਂ ਸਾਰਾ ਦਿਨ ਫੋਨ ਚਲਾਉਣੇ ਆ, WhatsApp ਚਲਾਉਣੇ ਆ, ਤੇ ਇਹਦੇ ਬਾਰੇ ਆਪਾਂ ਨੂੰ ਥੋੜੀ ਜਿਹੀ ਨੌਲੇਜ ਆ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ। ਇਹ ਬਹੁਤ ਜ਼ਰੂਰੀ ਵਾਲੀ ਇਨਫੋਰਮੇਸ਼ਨ ਹੈਗੀ ਆ ਜਿਹੜੀ ਮੇਰਾ ਨਾ ਜੀ ਕੀਤਾ ਕਿ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਾਂ। ਅੱਜ ਕੱਲ੍ਹ ਬੜੇ ਸਕੈਮ ਚੱਲ ਰਹੇ ਨੇ, ਜਿਵੇਂ WhatsApp ਦੇ ਉੱਪਰ ਕਿਸੇ ਨੇ ਕੋਈ ਫੋਟੋ ਭੇਜ ਕੇ ਲਿਖਤਾ ਕਿ ਇਹ ਤੁਹਾਡੀ ਬਚਪਨ ਦੀ ਫੋਟੋ ਹੈ, ਤੇ ਤੁਸੀਂ ਫਟਾਫਟ ਉਹ 'ਤੇ ਕਲਿੱਕ ਕਰਦੇ ਹੋ ਤੇ ਵੀ ਡਾਊਨਲੋਡ ਕਰੀਏ ਹੈ ਨਾ, ਜਾਂ ਇਹ ਤੁਹਾਡੀ ਫਰੈਂਡ ਹੈ ਤੇ ਤੁਸੀਂ ਫਿਰ ਕਲਿੱਕ ਕਰਦੇ ਹੋ ਕਿ ਆਪਾਂ ਡਾਊਨਲੋਡ ਕਰ ਲਈਏ, ਜਾਂ ਫਿਰ ਵੀ ਇਹਨੂੰ ਇਹਨਾਂ ਨੂੰ ਤੁਸੀਂ ਜਾਣਦੇ ਹੋ, ਇਹ ਤੁਹਾਡੇ ਮੁਹੱਲੇ ਦੇ ਨੇ, ਇਹ ਤੁਹਾਡੇ ਸ਼ਹਿਰ ਦੇ ਨੇ, ਇਹ ਤੁਹਾਡੇ ਗੁਆਂਢੀ ਨੇ, ਇਹ ਤੁਹਾਡੇ ਰਿਸ਼ਤੇਦਾਰ ਨੇ। ਇਸ ਤਰ੍ਹਾਂ ਕਰ ਕਰਕੇ ਆਪਾਂ ਨੂੰ ਬਹੁਤ ਵਾਰ ਕੁਛ ਨਾ ਕੁਛ ਆ ਜਾਂਦਾ ਹੈਗਾ ਤੇ ਆਪਾਂ ਫਟਾਫਟ ਉਹਨੂੰ ਕਲਿੱਕ ਕਰਦੇ ਹਾਂ ਕਿ ਆਪਾਂ ਦੇਖੀਏ, ਜਾਂ ਅਗਲਾ ਕਹਿੰਦਾ ਕਿ ਤੁਹਾਡੀ ਫੋਟੋ ਹੈ ਤੇ ਆਪਾਂ ਫਿਰ ਵੀ ਕੋਸ਼ਿਸ਼ ਕਰਦੇ ਹਾਂ ਹਨਾ ਵੀ ਇਹਨੂੰ ਖੋਲੀਏ। ਅਨਨੋਨ ਨੰਬਰਾਂ ਤੋਂ ਇਸ ਤਰ੍ਹਾਂ ਦਾ ਕੁਛ ਨਾ ਕੁਛ ਕਈ ਵਾਰੀ ਆ ਜਾਂਦਾ ਹੈਗਾ। ਮੈਨੂੰ ਅਜੇ ਨਹੀਂ ਆਇਆ, ਪਰ ਆਉਣ ਦਾ ਕੋਈ ਪਤਾ ਨਹੀਂ ਹੁੰਦਾ ਕਦੋਂ ਆ ਜੇ, ਕਿਸੇ ਨੂੰ ਵੀ ਆ ਸਕਦਾ ਹੈਗਾ ਇਸ ਤਰ੍ਹਾਂ। ਤੇ ਉਹਦੇ ਵਾਸਤੇ ਮੈਂ ਅੱਜ ਤੁਹਾਡੇ ਨਾਲ ਥੋੜੀ ਜਿਹੀ ਸ਼ਾਰਟ ਦੇ ਵਿੱਚ ਹੀ ਗੱਲ ਕਰੂੰਗੀ, ਬਹੁਤ ਜ਼ਿਆਦਾ ਨਹੀਂ ਕਰੂੰਗੀ, ਪਰ ਇਹ ਜ਼ਰੂਰੀ ਵਾਲੀ ਇਨਫੋਰਮੇਸ਼ਨ ਹੈਗੀ ਹੈ ਹਨਾ। ਸੋ ਮੇਰਾ ਜੀ ਕੀਤਾ ਕਿ ਆਪਾਂ ਸਾਰੀਆਂ ਭੈਣਾਂ ਜਿੰਨਾ ਵੀ ਆਪਾਂ ਫੋਨ ਚਲਾਉਂਦੇ ਆ, WhatsApp ਸਾਰੀਆਂ ਭੈਣਾਂ ਚਲਾਉਂਦੀਆਂ ਨੇ, ਸੋ ਉਹਨਾਂ ਨੂੰ ਥੋੜੀ ਜਿਹੀ ਤਾਂ ਜਾਣਕਾਰੀ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ। ਔਰ ਸਾਰਿਆਂ ਦੇ ਜਿਹੜੇ ਫੋਨ ਹੈਗੇ ਨੇ ਅੱਜ ਕੱਲ੍ਹ ਜੀਪੇ ਵਗੈਰਾ ਸਭ ਦੇ ਫੋਨ ਤੇ ਚੱਲਦਾ ਹੈ, ਭੈਣਾਂ ਦੇ ਫੋਨ ਤੇ ਵੀ ਚੱਲਦਾ ਹੈ। ਤੇ ਹੋ ਸਕਦਾ ਤੁਹਾਨੂੰ ਇਹ ਜਾਣਕਾਰੀ ਪਹਿਲਾਂ ਤੋਂ ਹੋਵੇ, ਚਲੋ ਜਿਨ੍ਹਾਂ ਭੈਣਾਂ ਨੂੰ ਨਹੀਂ ਪਤਾ ਉਹਨਾਂ ਨਾਲ ਮੈਂ ਇਹ ਜਾਣਕਾਰੀ ਜ਼ਰੂਰ ਸ਼ੇਅਰ ਕਰਨੀ ਚਾਹੂੰਗੀ ਔਰ ਆਪਣੀ ਜ਼ਿੰਮੇਵਾਰੀ ਚਾਹੂੰਗੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਆਪਣੇ ਨਾਲ ਜੁੜੀਆਂ ਹੋਈਆਂ ਨੇ। ਤੇ ਜੇ ਕੋਈ ਚੀਜ਼ ਆਪਾਂ ਨੂੰ ਪਤਾ ਹੈਗੀ ਹੈ ਤੇ ਆਪਾਂ ਜ਼ਰੂਰ ਸ਼ੇਅਰ ਕਰੀਏ ਅੱਗੇ, ਹੈ ਨਾ। ਤੇ ਲਓ ਜੀ, ਅੱਜ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਜਿਹੜੀ ਇਹ ਵਾਲੀ ਹੈਗੀ ਹੈ WhatsApp image scam ਜਿਹਦਾ ਨਾਮ ਹੈਗਾ, ਉਹਦੇ 'ਚ ਉਹੀ ਗੱਲ ਹੈ ਕਿ WhatsApp ਦੇ ਉੱਪਰ ਕੋਈ ਵੀ ਆਪਾਂ ਨੂੰ ਪਿਕ ਆ ਜਾਂਦੀ ਹੈ, ਕੁਝ ਵੀ ਆ ਜਾਂਦਾ ਕਿ ਇਹਨੂੰ ਕਲਿੱਕ ਕਰੋ ਤੇ ਇਹ ਤੁਹਾਡਾ ਤੁਹਾਡੀ ਫੋਟੋ ਹੈ, ਤੁਹਾਡੇ ਆਂਢੀ ਗੁਆਂਢੀ ਦੀ ਹੈ, ਤੁਹਾਡੇ ਬੱਚੇ ਦੀ ਹੈ, ਤੁਹਾਡੇ ਰਿਸ਼ਤੇਦਾਰ ਦੀ ਹੈ, ਜਾਂ ਤੁਸੀਂ ਇਹਨਾਂ ਨੂੰ ਜਾਣਦੇ ਹੋ, ਤੇ ਆਪਾਂ ਉਹਨੂੰ ਕਲਿੱਕ ਕਰ ਲੈਂਦੇ ਹਾਂ। ਸੋ ਇਹਦੇ ਵਾਸਤੇ ਆਪਾਂ ਕੀ ਕਰਨਾ ਹੈਗਾ, ਇਹਦੇ ਤੋਂ ਬਚਣ ਵਾਸਤੇ ਧਿਆਨ ਨਾਲ ਦੇਖਿਓ ਤੁਸੀਂ ਸਾਰੀਆਂ ਭੈਣਾਂ। ਇਹ ਆਪਾਂ WhatsApp ਖੋਲ ਲਿਆ, ਠੀਕ ਹੈ ਜੀ। WhatsApp ਖੋਲਦੇ ਹਾਂ ਜਦੋਂ ਉੱਪਰ ਨਾ ਰਾਈਟ ਸਾਈਡ ਤੇ ਸੱਜੇ ਹੱਥ ਉੱਪਰ ਬਿਲਕੁਲ ਕਾਰਨਰ ਤੇ ਤਿੰਨ ਬਿੰਦੀਆਂ ਆਉਂਦੀਆਂ ਨੇ, ਆਹ ਵਾਲੀਆਂ ਤਿੰਨ ਬਿੰਦੀਆਂ ਉੱਪਰ ਨੀਚੇ ਤੁਹਾਨੂੰ ਦਿਖਦੀਆਂ ਹੋਣਗੀਆਂ, ਇਹਨਾਂ ਤੇ ਕਲਿੱਕ ਕਰਿਓ।
ਆਹ ਬਿੰਦੀਆਂ ਤੇ ਆਪਾਂ ਕਲਿੱਕ ਕਰਿਆ ਤੇ ਆਹ ਵਾਲੀ ਚੀਜ਼ ਖੁੱਲ ਗਈ ਹੈ ਜੀ। ਤੇ ਇਹਦੇ ਨੀਚੇ ਬਿਲਕੁਲ ਜਾ ਕੇ ਸੈਟਿੰਗ ਆ ਗਈ, ਸੈਟਿੰਗ। ਲਓ, ਸੈਟਿੰਗ ਤੇ ਕਲਿੱਕ ਕਰ ਲੈਣਾ। ਤੁਹਾਨੂੰ ਉਲਟਾ ਦਿਖ ਰਿਹਾ ਹੋਊਗਾ ਕਿਉਂਕਿ ਮੈਂ ਫਰੰਟ ਕੈਮਰੇ ਨਾਲ ਬਣਾ ਰਹੀ। ਜਦੋਂ ਤੁਸੀਂ ਸੈਟਿੰਗ ਤੇ ਕਲਿੱਕ ਕਰੋਗੇ ਨਾ ਤੇ ਪ੍ਰਾਈਵੇਸੀ ਆ ਜਾਊਗਾ, ਇੱਥੇ ਲਿਖਿਆ ਹੋਇਆ, ਆਹ ਦੇਖੋ ਪ੍ਰਾਈਵੇਸੀ, ਤੇ ਪ੍ਰਾਈਵੇਸੀ ਤੇ ਆਪਾਂ ਕਰਤਾ ਕਲਿੱਕ, ਠੀਕ ਹੈ ਜੀ। ਤੇ ਜੋ ਵੀ ਖੁੱਲ ਗਿਆ, ਆਪਾਂ ਨੀਚੇ ਜਾਣਾ ਹੈ। ਇੱਥੇ ਆਊਗਾ ਲਾਸਟ ਤੇ ਜਾ ਕੇ, ਲਾਸਟ ਤੋਂ ਪਹਿਲਾਂ ਸੈਕਿੰਡ ਲਾਸਟ, ਇਹ ਆਊਗਾ ਐਡਵਾਂਸਡ। ਆਪਾਂ ਐਡਵਾਂਸ ਤੇ ਕਲਿੱਕ ਕੀਤਾ, ਇਹ ਤਿੰਨ ਆਪਸ਼ਨਸ ਖੁੱਲ ਗਈਆਂ ਨੇ। ਇਹ ਤਿੰਨਾਂ ਨੂੰ ਤੁਸੀਂ ਕੀ ਕਰਨਾ ਹੈ, ਮੈਂ ਹੁਣ ਇਹਨਾਂ ਨੂੰ ਨਾ ਔਨ ਕੀਤਾ ਹੋਇਆ, ਮੈਂ ਤੁਹਾਨੂੰ ਦੱਸਦੀ ਹਾਂ। ਜਦੋਂ ਤੁਸੀਂ ਖੋਲੋਗੇ ਤੁਹਾਡਾ ਇਸ ਤਰ੍ਹਾਂ ਦਾ ਖੁੱਲੂਗਾ, ਆਹ ਤਿੰਨੇ ਆਫ ਹੋਣਗੀਆਂ, ਠੀਕ ਹੈ। ਹੁਣ ਇਹਨਾਂ ਨੂੰ ਅਸੀਂ ਕੀ ਕਰਨਾ, ਔਨ ਕਰ ਦੇਣਾ। ਪਹਿਲਾ ਹੈਗਾ ਬਲੌਕ ਅਨਨੋਨ ਅਕਾਊਂਟ ਮੈਸੇਜਸ, ਤੇ ਉਹਨੂੰ ਆਪਾਂ ਔਨ ਕਰਤਾ, ਠੀਕ ਹੈ ਜੀ। ਨੈਕਸਟ ਹੈਗਾ protect I P address in calls, ਤੇ ਉਹਨਾਂ ਨੂੰ ਵੀ ਆਪਾਂ ਔਨ ਕਰ ਦੇਣਾ ਹੈ। ਅੱਗੇ ਹੈਗਾ ਡਿਸੇਬਲ ਲਿੰਕ ਪ੍ਰੀਵਿਊਜ਼, ਉਹਨਾਂ ਨੂੰ ਵੀ ਆਪਾਂ ਔਨ ਕਰ ਦੇਣਾ। ਸੋ ਤਿੰਨੋਂ ਆਪਸ਼ਨਸ ਨੇ ਜਿਹੜੀਆਂ, ਇਹਨਾਂ ਨੂੰ ਤੁਸੀਂ ਔਨ ਕਰ ਦਿਓ ਤੇ ਉਸ ਤੋਂ ਬਾਅਦ ਵਾਪਸ ਚਲੇ ਜਾਓ। ਮੈਂ ਹੁਣ ਤੁਹਾਨੂੰ ਦੁਬਾਰਾ ਤੋਂ ਇੱਕ ਵਾਰੀ ਫੇਰ ਦੱਸ ਦਿੰਦੀ ਹਾਂ, ਤੁਸੀਂ ਵੈਸੇ ਬੈਕ ਜਾ ਜਾ ਕੇ ਵੀ ਦੁਬਾਰਾ ਦੇਖ ਸਕਦੇ ਹੋ। WhatsApp ਖੋਲ੍ਹਿਆ, WhatsApp ਦੇ ਸੱਜੇ ਪਾਸੇ ਕਾਰਨਰ ਤੇ ਤਿੰਨ ਬਿੰਦੀਆਂ ਨੇ, ਫਿਰ ਸੈਟਿੰਗ ਆ ਗਿਆ, ਬਿਲਕੁਲ ਲਾਸਟ ਤੇ ਸੈਟਿੰਗ ਆਪਸ਼ਨ ਆਊਗੀ, ਠੀਕ ਹੈ। ਫਿਰ ਤੁਸੀਂ ਨੀਚੇ ਜਾਓਗੇ ਤਾਂ ਸੌਰੀ, ਇੱਥੇ ਸਾਹਮਣੇ ਤੁਹਾਨੂੰ ਪ੍ਰਾਈਵੇਸੀ, ਉੱਪਰੋਂ ਤੀਜੇ ਨੰਬਰ ਤੇ ਤੁਹਾਨੂੰ ਪ੍ਰਾਈਵੇਸੀ ਦਿਖੂਗਾ। ਪ੍ਰਾਈਵੇਸੀ ਤੇ ਜਾ ਕੇ ਲਾਸਟ ਤੇ ਜਾਇਓ, ਲਾਸਟ ਤੋਂ ਪਹਿਲਾਂ ਇੱਕ ਐਡਵਾਂਸਡ ਆਊਗਾ, ਐਡਵਾਂਸਡ ਤੋਂ ਬਾਅਦ ਆਹ ਤਿੰਨ ਖੁੱਲਣਗੇ। ਇਹ ਮੇਰੇ ਹੁਣ ਔਨ ਕੀਤੇ ਹੋਏ ਨੇ, ਪਹਿਲਾਂ ਇਹ ਤੁਹਾਨੂੰ ਆਫ ਮਿਲਣਗੇ, ਪਰ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਔਨ ਕਰ ਦੇਣਾ, ਠੀਕ ਹੈ। ਫਿਰ ਇਹ ਚੀਜ਼ ਤੋਂ ਤੁਸੀਂ ਬਚ ਸਕਦੇ ਹੈਗੇ ਹੋ। ਤੇ ਤੁਹਾਨੂੰ ਪਤਾ ਹੈ ਕਿ ਜਦੋਂ ਇਹਨਾਂ ਚੀਜ਼ਾਂ ਨੂੰ ਅਸੀਂ ਔਨ ਕਰ ਲੈਂਦੇ ਹਾਂ ਤੇ ਬਹੁਤ ਸਾਰੀਆਂ ਚੀਜ਼ਾਂ ਆਪਣੇ ਫੋਨ ਦੇ ਨਾਲ ਜੁੜੀਆਂ, ਆਧਾਰ ਕਾਰਡ ਵਗੈਰਾ ਸਾਰਾ ਇਹਦੇ ਤੇ ਹੀ ਹੁੰਦਾ, ਬੈਂਕ ਅਕਾਊਂਟ ਵਗੈਰਾ ਸਭ ਲਿੰਕ ਹੁੰਦੇ ਨੇ ਆਪਣੇ। ਸੋ ਸਾਡਾ ਜਿਹੜਾ ਪੂਰਾ ਫੋਨ ਦਾ ਜਿਹੜਾ ਡਾਟਾ ਹੈਗਾ ਉਹ ਹੈਕ ਹੋ ਜਾਂਦਾ, ਠੀਕ ਹੈ। ਕਈ ਵਾਰੀ ਸਾਡੇ ਅਕਾਊਂਟ ਨੇ ਜਿਹੜੇ ਉਹ ਖਾਲੀ ਹੋ ਸਕਦੇ ਨੇ। ਸੋ ਇਹ ਸਕੈਮ ਨੇ ਜਿਹੜੇ ਤੁਹਾਨੂੰ ਪਤਾ ਹੀ ਹੈ, ਹੈਕ ਹੋ ਜਾਂਦੇ ਨੇ ਫੋਨ। ਹੋਰ ਮੈਂ ਇੱਕ ਅੱਧੀ ਸੈਟਿੰਗ ਹੋਰ ਹੈਗੀ ਆ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਹੀ ਦਿੰਨੀ ਆ। ਲਓ ਜੀ, ਆਪਾਂ ਇਹਦੇ 'ਚ ਕੀ ਕਰਨਾ ਹੈ ਕਿ ਫਿਰ WhatsApp ਤੇ ਜਾਣਾ ਹੈ। WhatsApp ਤੇ ਜਾ ਕੇ ਸੈਟਿੰਗਸ ਦੇ ਵਿੱਚ ਜਾਣਾ ਹੈ। ਉਸ ਤੋਂ ਬਾਅਦ ਆਪਾਂ ਸਟੋਰੇਜ ਐਂਡ ਡਾਟਾ, ਸੈਟਿੰਗਸ ਦੇ ਵਿੱਚ ਚਲੇ ਗਏ, ਫਿਰ ਸਟੋਰੇਜ ਐਂਡ ਡਾਟਾ ਇਹ ਤੇ ਕਲਿੱਕ ਕੀਤਾ। ਫਿਰ ਆਪਾਂ ਜਾਣਾ ਹੈਗਾ ਅੱਗੇ, ਲਾਸਟ ਦੇ ਵਿੱਚ ਤਿੰਨ ਆਪਸ਼ਨਸ ਆ ਗਈਆਂ, ਆਹ ਵਾਲੀਆਂ ਤਿੰਨ, ਠੀਕ ਹੈ। ਪਹਿਲੀ ਹੈ ਜਿਹੜੀ ਉਹ ਕੀ ਹੈਗੀ ਹੈ, ਵੈਨ ਯੂਜ਼ਿੰਗ ਮੋਬਾਈਲ ਡਾਟਾ। ਲਓ ਜੀ, ਇਹਨੂੰ ਤੁਸੀਂ ਔਨ ਨਹੀਂ ਰੱਖਣਾ। ਮੇਰੀਆਂ ਸਾਰੀਆਂ ਪਹਿਲਾਂ ਇਦਾਂ ਸੀਗੀਆਂ, ਇਸ ਤਰ੍ਹਾਂ ਸੀ, ਤੁਹਾਡੀਆਂ ਵੀ ਇਸ ਤਰ੍ਹਾਂ ਹੋਣਗੀਆਂ। ਤੁਸੀਂ ਸਾਰੀਆਂ ਨੂੰ ਆਫ ਕਰ ਦੇਣਾ ਇਹਨਾਂ ਨੂੰ ਇੱਕ ਇੱਕ ਕਰਕੇ, ਠੀਕ ਹੈ। ਓਕੇ ਕਰਤਾ। ਉਸ ਤੋਂ ਬਾਅਦ ਤੁਸੀਂ ਨੈਕਸਟ ਜਾਣਾ when connected to WiFi, second ਵਾਲੀ। ਇਹ ਵੀ ਸਾਰੀਆਂ ਔਨ ਸੀਗੀਆਂ, ਜਦੋਂ ਤੁਸੀਂ ਫੋਨ ਖੋਲੋਗੇ ਤੁਹਾਨੂੰ ਇਦਾਂ ਮਿਲਣਗੀਆਂ ਔਨ, ਪਰ ਇਹਨਾਂ ਸਾਰੀਆਂ ਨੂੰ ਤੁਸੀਂ ਆਫ ਕਰ ਦੇਣਾ ਇਸ ਤਰ੍ਹਾਂ ਕਰਕੇ, ਫਿਰ ਓਕੇ ਕਰ ਦੇਣਾ। ਫਿਰ ਲਾਸਟ ਵਾਲੀ ਵੈਨ ਰੋਮਿੰਗ, ਰੋਮਿੰਗ ਦੇ ਵਿੱਚ ਵੀ ਤੁਸੀਂ ਸਾਰੀਆਂ ਜਦੋਂ ਤੁਸੀਂ ਖੋਲ੍ਹਿਆ ਹੋਊਗਾ ਇਦਾਂ ਮਿਲਣਗੀਆਂ ਤੁਹਾਨੂੰ, ਦੇਖਿਓ ਤੁਸੀਂ ਚੈੱਕ ਕਰਿਓ। ਬਸ ਇਹਨਾਂ ਸਾਰੀਆਂ ਨੂੰ ਤੁਸੀਂ ਆਫ ਕਰ ਦੇਣਾ। ਲਓ ਜੀ, ਫਿਰ ਓਕੇ ਆ ਗਿਆ।
ਠੀਕ ਹੈ, ਇਹ ਦੋ ਚੀਜ਼ਾਂ ਅੱਜ ਮੈਂ ਤੁਹਾਨੂੰ ਦੱਸਤੀਆਂ ਨੇ ਤੇ ਟਾਈਮ ਟੂ ਟਾਈਮ ਤੁਹਾਡੇ ਨਾਲ ਆਪਾਂ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਹੋਊਗੀ ਜਿਹੜੀ ਉਹ ਸ਼ੇਅਰ ਕਰਦੇ ਰਹਾਂਗੇ। ਇਹ ਬਹੁਤ ਜ਼ਰੂਰੀ ਹੈ, ਇੰਨੀ ਕੁ ਚੀਜ਼ ਦੀ ਨੌਲੇਜ ਹੋਣੀ ਆਪਾਂ ਨੂੰ ਬਹੁਤ ਜ਼ਰੂਰੀ ਹੈ। ਇਕੱਲਾ ਇਹ ਨਹੀਂ ਹੈ ਕਿ ਅਸੀਂ WhatsApp ਚਲਾਈ ਜਾਈਏ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਆਪਾਂ ਗੱਡੀ ਚਲਾਈ ਜਾਈਏ, ਸਿੱਧੇ ਚਲਾਈ ਜਾਈਏ, ਹੋਰ ਆਪਾਂ ਨੂੰ ਬਾਹਲੀ ਨੌਲੇਜ ਨਾ ਹੋਵੇ ਇੱਧਰ ਉੱਧਰ ਮੋੜਨ ਦੀ ਤੇ ਬ੍ਰੇਕ ਲਾਉਣ ਦੀ, ਤੇ ਫਿਰ ਐਕਸੀਡੈਂਟ ਹੀ ਹੋਊਗਾ ਤੇ ਨੁਕਸਾਨ ਹੋਊਗਾ। ਸੋ ਉਹੀ ਚੀਜ਼ ਇਹ ਆ, ਇਹ ਨਾ ਹੋਵੇ ਕਿ ਇਕੱਲਾ WhatsApp ਚਲਾਉਣਾ ਹੀ ਆਉਂਦਾ ਸਾਨੂੰ, ਹੋਰ ਵੀ ਚੀਜ਼ਾਂ ਦੀ ਜਿਹੜੀ ਟੈਕਨੀਕਲ ਨੌਲੇਜ ਹੈਗੀ ਆ ਉਹਦਾ ਹੋਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਸੋ ਮੈਨੂੰ ਲੱਗਦਾ ਇਹ ਸਾਰੀ ਇਨਫੋਰਮੇਸ਼ਨ ਹੈ ਜਿਹੜੀ ਉਹ ਤੁਹਾਡੇ ਕੰਮ ਦੀ ਹੋਊਗੀ ਤੇ ਤੁਸੀਂ ਜ਼ਰੂਰ ਜਦੋਂ ਹੀ ਤੁਸੀਂ ਵੀਡੀਓ ਦੇਖੋਗੇ ਨਾਲ ਦੀ ਨਾਲ ਤੁਸੀਂ ਇਹ ਚੀਜ਼ਾਂ ਨੇ ਜਿਹੜੀਆਂ ਉਹ ਕਰਨੀਆਂ ਨੇ। ਲਾਈਟ ਚਲੀ ਗਈ। ਨਾਲ ਦੀ ਨਾਲ ਤੁਸੀਂ ਇਹ ਸਾਰੀਆਂ ਇਹ ਸੈਟਿੰਗ ਖੋਲ੍ਹ ਕੇ WhatsApp ਤੇ ਜਾ ਕੇ ਇਹ ਦੋ ਸਟੈਪ ਜਿਹੜੇ ਮੈਂ ਤੁਹਾਨੂੰ ਦੱਸੇ ਜ਼ਰੂਰ ਕਰਨੇ ਨੇ। ਜਦੋਂ ਕਰ ਲਏ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅਸੀਂ ਇਹ ਵਾਲੀ ਜਿਹੜੀ ਹੈਗੀ ਆ ਸੈਟਿੰਗਸ ਵਗੈਰਾ ਉਹ ਆਪਣੇ ਫੋਨ ਦੇ ਵਿੱਚ WhatsApp ਦੇ ਵਿੱਚ ਕਰ ਲਈਆਂ ਨੇ। ਉਸ ਤੋਂ ਬਾਅਦ ਅਗਲੀ ਹੈ ਜਿਹੜੀ ਉਹ ਆਪਾਂ ਤੁਹਾਡੇ ਨਾਲ ਕੱਲ੍ਹ ਨੂੰ ਸ਼ੇਅਰ ਕਰਾਂਗੇ, ਠੀਕ ਹੈ ਜੀ। ਉਹ ਆਪਾਂ ਹੋਰ ਵੀ ਸ਼ੇਅਰ ਕਰਨੀ ਹੈਗੀ ਆ ਕਿ ਤੁਹਾਡੀ Facebook ਤੇ ਪ੍ਰੋਫਾਈਲ ਲੱਗੀ ਹੁੰਦੀ ਹੈ ਹਨਾ, ਤੇ ਪ੍ਰੋਫਾਈਲ ਪਿਕ ਕਈ ਵਾਰੀ ਲੋਕ ਕੀ ਕਰਦੇ ਨੇ ਕਿ ਉਹ ਪ੍ਰੋਫਾਈਲ ਪਿਕ ਨੂੰ ਸਕਰੀਨਸ਼ਾਟ ਲੈ ਕੇ ਤੁਹਾਡੀ ਪ੍ਰੋਫਾਈਲ ਲਾ ਕੇ ਤੇ ਉਹਦੇ ਉਹਦਾ ਮਿਸਯੂਜ਼ ਕਰਦੇ ਨੇ ਹਨਾ। ਤੇ ਇਸ ਕਰਕੇ ਵੀ ਉਹ ਸਕਰੀਨਸ਼ਾਟ ਆ ਜਿਹੜਾ ਉਹ ਨਾ ਲਿਆ ਜਾਵੇ, ਉਹਦੇ ਵਾਸਤੇ ਵੀ ਮੈਂ ਤੁਹਾਡੇ ਨਾਲ ਇੱਕ ਵੀਡੀਓ ਹੈ ਜਿਹੜੀ ਉਹ ਸ਼ੇਅਰ ਕਰੂੰਗੀ। ਬਹੁਤ ਜ਼ਰੂਰੀ ਵਾਲੀਆਂ ਚੀਜ਼ਾਂ ਨੇ ਜੀ ਇਹ, ਇਹਨਾਂ ਚੀਜ਼ਾਂ ਦੀ ਨੌਲੇਜ ਹੋਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਸੋ ਮੈਨੂੰ ਲੱਗਦਾ ਇਹ ਚੀਜ਼ਾਂ ਤੁਹਾਡੇ ਬਹੁਤ ਕੰਮ ਆਉਣਗੀਆਂ। ਜਿਨ੍ਹਾਂ ਨੂੰ ਪਤਾ ਸੀਗਾ ਉਹ ਤਾਂ ਚਲੋ ਬਹੁਤ ਅੱਛੀ ਗੱਲ ਹੈਗੀ ਆ ਕਿ ਜਿਨ੍ਹਾਂ ਨੂੰ ਪਹਿਲਾਂ ਹੀ ਨੌਲੇਜ ਹੈਗੀ ਹੈ, ਜਿਹੜੀਆਂ ਭੈਣਾਂ ਨੂੰ ਨਹੀਂ ਹੈਗੀ ਉਹ ਅੱਜ ਹੀ ਕਰ ਲਿਓ ਤੁਸੀਂ, ਜ਼ਰੂਰ ਕਰਿਓ, ਠੀਕ ਹੈ ਜੀ। ਚਲੋ ਠੀਕ ਹੈ ਜੀ, ਹੁਣ ਆਪਾਂ ਖਾਣਾ ਖਾ ਲਈਏ, ਹਨੇਰਾ ਹੋ ਗਿਆ, ਕੱਪੜੇ ਵਗੈਰਾ ਚੇਂਜ ਕਰਦੇ ਹਾਂ, ਖਾਣਾ ਖਾ ਕੇ ਤੇ ਹੁਣ ਰੈਸਟ ਕਰਦੇ ਹਾਂ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਫੇਰ ਮਿਲਦੇ ਹਾਂ ਤੁਹਾਡੇ ਨਾਲ ਇੱਕ ਵਧੀਆ ਜਿਹਾ ਵਲੌਗ ਸ਼ੇਅਰ ਕਰਦੇ ਹਾਂ, ਠੀਕ ਹੈ ਜੀ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਐਂਡ ਗੁੱਡ ਨਾਈਟ।